ਅੱਛਾ ਜੀ, ਇਹ ਨੇ ਸਾਡੇ ਗੋਪਾਲ ਬਾਂਸਲ ਜੀ ਤੇ ਮੈਡਮ ਜੀ। ਇਹ ਵੀ ਆਪਣਾ ਕੀਮਤੀ ਸਮਾਂ ਕੱਢ ਕੇ ਸਕੂਲਾਂ ਵਿੱਚ ਜਾ ਰਹੇ ਨੇ, ਬੱਚਿਆਂ ਨੂੰ ਨਸ਼ੇ ਬਾਰੇ ਜਾਗਰਤ ਕਰ ਰਹੇ ਨੇ। ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਤੇ ਮੈਂ ਨਾ ਅਪੀਲ ਕਰਦਾ ਕਿ ਹਰ ਪਿੰਡ ਵਿੱਚੋਂ ਇਹੋ ਜਿਹੇ ਜਿਹੜੇ ਸਮਾਜ ਸੇਵੀ ਨੇ, ਉਹ ਅੱਗੇ ਆਉਣ ਤੇ ਆਪਣੇ ਪਿੰਡ ਤੋਂ ਇਲਾਵਾ ਹੋਰ ਸਕੂਲਾਂ ਵਿੱਚ ਜਾ ਕੇ, ਪਿੰਡ ਵਿੱਚ ਜਾ ਕੇ, ਗੁਰੂ ਘਰ ਵਿੱਚ ਜਾ ਕੇ ਇਹ ਉਪਰਾਲਾ ਕਰਨ ਕਿ ਬੱਚਿਆਂ ਨੂੰ ਇੱਕ ਵਧੀਆ ਸੇਧ ਮਿਲੇ, ਉਹਨਾਂ ਨੂੰ ਦੱਸਣ ਕਿ ਇਹ ਨਸ਼ਾ ਜਿਹੜਾ ਬੱਚਿਓ ਇੱਕ ਜ਼ਹਿਰ ਹੈ।
ਬਿਲਕੁਲ ਜੀ, ਬਿਲਕੁਲ।
ਕਿ ਹਰ ਇੱਕ ਮਾਂ-ਬਾਪ ਬੱਚੇ ਨੂੰ ਬੜੇ ਮਿਹਨਤ ਨਾਲ ਪੜ੍ਹਾਉਂਦਾ ਲਿਖਾਉਂਦਾ ਤੇ ਉਹ ਬੱਚਾ ਜਦੋਂ ਕਿਸੇ ਦਲਦਲ ਵਿੱਚ ਫਸ ਜਾਂਦਾ, ਤਾਂ ਉਸ ਮਾਂ-ਬਾਪ ਦਾ ਜਿਹੜਾ ਕਲੇਜਾ ਹੈ ਨਾ, ਉਹ ਰੁੱਗ ਭਰ ਕੇ ਨਿਕਲ ਜਾਂਦਾ।
ਬਿਲਕੁਲ ਜੀ, ਬਿਲਕੁਲ।
ਤੇ ਇਸ ਕਰਕੇ ਮੈਂ ਸਰਕਾਰ ਨੂੰ ਵੀ ਅਪੀਲ ਕਰੂੰਗਾ ਕਿ ਜਿਹੜਾ ਪੈਸਾ ਆਪਾਂ ਦੁਨਿਆਵੀ ਧੰਦਿਆਂ 'ਚ, ਦੁਨਿਆਵੀ ਕੰਮਾਂ 'ਚ ਪੈਸਾ ਖਰਚ ਕਰਦੇ ਹਾਂ, ਉਹ ਕਿਉਂ ਨਾ ਆਪਾਂ ਇੱਕ ਸੋਹਣਾ ਗਰਾਊਂਡ ਤੇ ਕੋਈ ਵਧੀਆ ਲਾਇਬ੍ਰੇਰੀ, ਤੇ ਇਹ ਸਰਪੰਚ ਸਾਹਿਬ ਦੀ ਜਿਹੜੀ ਬੜੀ ਦੇਣ ਹੈ ਸਾਡੇ ਪਿੰਡ ਵਿੱਚ, ਜਿਹੜਾ ਉਹਨਾਂ ਨੇ ਇੰਨਾ ਉਪਰਾਲਾ ਕੀਤਾ ਹੈ, ਇਹ ਚੀਜ਼ਾਂ ਜਿਵੇਂ ਕਿ ਰੁੱਖ ਵਧੀਆ ਲਾਏ ਨੇ ਤੇ ਇਹ ਬੱਚਿਆਂ ਤੋਂ ਵੀ ਰੁੱਖ ਲਵਾ ਰਹੇ ਨੇ। ਮੈਂ ਸੁਣਿਆ ਕਿ ਹਰ ਬੱਚੇ ਨੂੰ ਕਹਿੰਦੇ ਨੇ ਕਿ ਆਪਣੇ ਨਾਂ ਦਾ ਇੱਕ ਰੁੱਖ ਲਾਓ, ਤਾਂ ਕਿ ਆਉਣ ਵਾਲੇ ਸਮੇਂ 'ਚ ਸਾਡਾ ਜਿਹੜਾ ਵਾਤਾਵਰਨ ਹੈ ਨਾ, ਇਹ ਸਹੀ ਬਣਿਆ ਰਹੇ। ਹੁਣ ਗਰਮੀ ਦੇਖੋ ਕਿੰਨੀ ਹੈ ਬੱਚਿਓ, ਹੈ ਨਾ, ਸਾਹ ਲੈਣਾ ਮੁਸ਼ਕਲ ਹੋ ਜਾਂਦਾ, ਇੰਨੀ ਗਰਮੀ ਹੈ। ਉਹ ਕਿਉਂ ਹੈ ਕਿ ਅਸਾਂ ਨੇ ਪਹਿਲਾਂ ਇਹ ਗਲਤੀ ਕੀਤੀ ਹੈ, ਰੁੱਖ ਵੱਢ ਤੇ। ਤੇ ਹੁਣ ਆਉਣ ਵਾਲੇ ਸਮੇਂ ਵਿੱਚ ਆਪਾਂ ਉਹ ਗਲਤੀ ਨੂੰ ਸੁਧਾਰੀਏ, ਆਪਣੇ ਮਾਤ ਪਿਤਾ ਦੇ ਨਾਂ ਦਾ, ਆਪਣੇ ਇੱਕ ਗੁਰੂ ਦੇ ਨਾਂ ਦਾ ਤੇ ਆਪਣੇ ਜੋ ਵੀ ਜਿਹਨੂੰ ਆਪਾਂ ਮੰਨਦੇ ਆ, ਉਹਦੇ ਨਾਂ ਦਾ ਇੱਕ ਇੱਕ ਰੁੱਖ ਜ਼ਰੂਰ ਲਾਓ। ਰੁਕੀ, ਇੱਕ ਮੁੰਡਾ ਉਹ ਤੰਗ ਕਰ ਰਿਹਾ ਓਏ।